ਹਿਮਾਚਲ ਦਾ ਸ਼ਾਂਤ ਬੱਦੀ ਗੋਲੀਆਂ ਦੀ ਗੂੰਜ ਦੇ ਨਾਲ ਦਹਿਲਿਆ, ਕੀ ਕਾਨੂੰਨ ਦਾ ਖੌਫ ਖਤਮ ਹੋ ਚੁੱਕਾ ਹੈ? ਹਿਮਾਚਲ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਬੱਦੀ ਵਿੱਚ ਵਪਾਰੀ ਉੱਤੇ ਜਾਨਲੇਵਾ ਹਮਲਾ, ਦੇਖੋ ਖੌਫਨਾਕ ਤਸਵੀਰਾਂ। ਕੀ ਬੱਦੀ ਬਣ ਰਿਹਾ ਹੈ ਅਪਰਾਧੀਆਂ ਦਾ ਅੱਡਾ? ਤਾਜ ਦਫ਼ਤਰ ਦੇ ਬਾਹਰ ਫਾਇਰਿੰਗ, police ਦੇ ਹੱਥ ਖਾਲੀ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਹਿਮਾਚਲ ਦਾ ਉਦਯੋਗਿਕ ਖੇਤਰ ਬੱਦੀ, ਜੋ ਆਪਣੀਆਂ ਫੈਕਟਰੀਆਂ ਲਈ ਜਾਣਿਆ ਜਾਂਦਾ ਸੀ, ਪਰ ਹੁਣ ਅਪਰਾਧੀਆਂ ਦੀ ਖੁੱਲੀ ਖੇਡ ਦਾ ਅਖਾੜਾ ਬਣਦਾ ਜਾ ਰਿਹਾ ਹੈ। ਬੀਤੇ ਕੱਲ ਦਿਨ ਦਿਹਾੜੇ ਹੋਈ ਗੋਲੀਬਾਰੀ ਨੇ ਪੂਰੇ ਇਲਾਕੇ ਦੇ ਵਿੱਚ ਸਹਿਮ ਪੈਦਾ ਕਰ ਦਿੱਤਾ ਹੈ। ਹਮਲਾਵਰਾਂ ਨੇ ਨਿਸ਼ਾਨਾ ਬਣਾਇਆ ਤਾਜ ਨਾਮਕ ਦਫ਼ਤਰ ਦੇ ਮਾਲਕ ਰਾਜ ਖਾਨ ਨੂੰ। ਚਸ਼ਮਦੀਦਾਂ ਦੇ ਮੁਤਾਬਕ ਇਹ ਕੋਈ ਫਿਲਮੀ ਸੀਨ ਨਹੀਂ ਸੀ, ਸਗੋਂ ਹਕੀਕਤ ਸੀ। ਅਣਪਛਾਤੇ ਹਮਲਾਵਰ ਬਿਨਾਂ ਕਿਸੇ ਡਰ ਦੇ ਰਾਜ ਖਾਨ ਦੇ ਦਫ਼ਤਰ ਦੇ ਬਾਹਰ ਪਹੁੰਚਦੇ ਹਨ, ਤਾਬੜਤੋੜ ਗੋਲੀਆਂ ਚਲਾਉਂਦੇ ਹਨ ਅਤੇ police ਦੀ ਨੱਕ ਹੇਠੋਂ ਫਰਾਰ ਹੋ ਜਾਂਦੇ ਹਨ। ਗੋਲਾਬਾਰੀ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ, ਜਿਸ ਨਾਲ ਸਥਾਨਕ ਲੋਕ ਘਬਰਾ ਗਏ ਹਨ। ਵੱਡਾ ਸਵਾਲ ਇਹ ਹੈ ਕਿ ਕੀ ਹੁਣ ਬੱਦੀ ਦੀਆਂ ਸੜਕਾਂ ਉੱਤੇ ਆਮ ਬੰਦਾ ਸੁਰੱਖਿਅਤ ਹੈ? ਵਾਰਦਾਤ ਤੋਂ ਬਾਅਦ ਬੱਦੀ police ਨੇ ਮੌਕੇ ਉੱਤੇ ਪਹੁੰਚ ਕੇ ਇਲਾਕੇ ਦੀ ਘੇਰਾਬੰਦੀ ਤਾਂ ਕਰ ਲਈ ਹੈ, ਪਰ ਹੱਥ ਅਜੇ ਵੀ ਖਾਲੀ ਹਨ। police ਵੱਲੋਂ ਸੀਸੀਟੀਵੀ ਖੰਗਾਲੀ ਜਾਰੀ ਹੈ ਤੇ ਅਣਪਛਾਤੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਸਵਾਲ ਉਹੀ ਉੱਠਦਾ ਹੈ ਕਿ police ਸਿਰਫ ਮਾਮਲਾ ਦਰਜ ਕਰਨ ਲਈ ਹੈ ਜਾਂ ਅਪਰਾਧੀਆਂ ਦੇ ਵਿੱਚ ਡਰ ਪੈਦਾ ਕਰਨ ਲਈ? Punjab TV Prime ਦੇ ਵੱਡੇ ਸਵਾਲ। ਦਿਨ ਦਿਹਾੜੇ ਗੋਲੀਆਂ ਚੱਲਣਾ ਕਿਤੇ police ਦੇ ਕਮਜ਼ੋਰ ਖੁਫੀਆ ਤੰਤਰ ਦੀ ਨਿਸ਼ਾਨੀ ਤਾਂ ਨਹੀਂ? ਰਾਜ ਖਾਨ ਉੱਤੇ ਹਮਲੇ ਪਿੱਛੇ ਕੀ ਕੋਈ ਵੱਡੀ ਗੈਂਗਸਟਰ ਸਾਜ਼ਿਸ਼ ਹੈ ਜਾਂ ਫਿਰੌਤੀ ਦਾ ਮਾਮਲਾ? ਹਿਮਾਚਲ ਵਰਗੇ ਸ਼ਾਂਤ ਸੂਬੇ ਦੇ ਵਿੱਚ ਹਥਿਆਰਾਂ ਦਾ ਇਹ ਨੰਗਾ ਨਾਚ ਕਦੋਂ ਰੁਕੇਗਾ? ਫਿਲਹਾਲ ਸੂਚਨਾ ਮਿਲਣ ਉੱਤੇ ਬੱਦੀ police ਮੌਕੇ ਉੱਤੇ ਪਹੁੰਚ ਗਈ ਹੈ ਤੇ ਇਲਾਕੇ ਨੂੰ ਘੇਰ ਲਿਆ ਹੈ। ਹਮਲੇ ਦਾ ਉਦੇਸ਼ ਅਜੇ ਤੱਕ ਸਾਹਮਣੇ ਨਹੀਂ ਆਇਆ ਹੈ। police ਸੀਸੀਟੀਵੀ ਫੁਟੇਜ ਦੀ ਸਮੀਖਿਆ ਕਰ ਰਹੀ ਹੈ ਅਤੇ ਮੁਲਜ਼ਮ ਦੀ ਭਾਲ ਕਰ ਰਹੀ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਹਮਲੇ ਦੇ ਵਿੱਚ ਰਾਜ ਖਾਨ ਕਿੰਨੇ ਜ਼ਖਮੀ ਹੋਏ ਨੇ। ਬੱਦੀ ਦੇ ਵਧੀਕ ਸੁਪਰੀਡੈਂਟ ਅਸ਼ੋਕ ਵਰਮਾ ਨੇ ਦੱਸਿਆ ਕਿ police ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਅਪਰਾਧੀਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਪਰ ਇਸ ਘਟਨਾ ਨੇ ਸਥਾਨਕ ਕਾਰੋਬਾਰੀਆਂ ਦੀ ਨੀਂਦ ਉਡਾ ਦਿੱਤੀ ਹੈ। ਮੀਡੀਆ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ ਹੈ ਕਿ ਹੁਣ ਹਰ ਦਫ਼ਤਰ ਦੇ ਬਾਹਰ ਗੋਲੀਆਂ ਚੱਲਣ ਦਾ ਇੰਤਜ਼ਾਰ ਕੀਤਾ ਜਾਵੇਗਾ ਜਾਂ ਫਿਰ ਇਹਨਾਂ ਗੁੰਡਾ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾਵੇਗਾ?